ਸਤਿ ਸ਼੍ਰੀ ਅਕਾਲ ਜੀ, weather by Harpreet ਵੀਰ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਨੇ। ਇਸ ਵੀਡੀਓ ਵਿੱਚ ਗੱਲ ਕਰਾਂਗੇ ਪੰਜਾਬ ਦੇ ਆਉਂਦੇ ਦਿਨਾਂ ਦੇ ਮੌਸਮ ਦੀ। ਆ ਤੇਰਾਂ ਤੋਂ ਲੈ ਕੇ ਤੀਹ ਅਕਤੂਬਰ, ਇਕੱਤੀ ਅਕਤੂਬਰ ਤੱਕ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ, ਪੰਜਾਬ ਦੇ ਕਿਹੜੇ-ਕਿਹੜੇ ਖੇਤਰਾਂ ਵਿੱਚ ਆ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਕਿਹੜਾ ਸਿਸਟਮ ਲੱਗਣ ਜਾ ਰਿਹਾ ਦੀਵਾਲੀ ਦੇ ਆਸ-ਪਾਸ, ਆ ਕਿੰਨਾ ਕੁ ਸਿਸਟਮ ਤਗੜਾ ਜਾਂ ਕਿੰਨਾ ਘੱਟ ਹੋ ਸਕਦਾ, ਕਿਹੜੇ-ਕਿਹੜੇ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ ਜਾਂ ਕਿੱਥੇ-ਕਿੱਥੇ ਆ ਮੀਂਹ ਦੀ ਹਨੇਰੀ ਦਾ ਸੰਭਾਵਨਾ ਬਣਦੀ ਦਿਖਾਈ ਦੇ ਰਹੀ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਆ ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਵੀਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਆਉਂਦੇ ਦਿਨਾਂ ਦੇ ਮੌਸਮ ਦੀ, ਯਾਨੀ ਕਿ ਤੇਰਾਂ ਤੋਂ ਲੈ ਕੇ ਪੰਦਰਾਂ ਅਕਤੂਬਰ ਤੱਕ ਮੌਸਮ ਜ਼ਿਆਦਾਤਰ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਪੰਦਰਾਂ, ਸੋਲਾਂ, ਸਤਾਰਾਂ, ਵੀਹ ਅਕਤੂਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ ਹਵਾਵਾਂ ਹੋਣਗੀਆਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਹਲਕੇ ਰਫ਼ਤਾਰ ਤੇ, ਯਾਨੀ ਮੱਧਮ ਜਿਹੀ ਰਫ਼ਤਾਰ ਨਾਲ ਨਾਰਮਲ ਹਵਾਵਾਂ ਚੱਲਦੀਆਂ ਰਹਿਣਗੀਆਂ ਉੱਤਰ ਤੋਂ ਪੱਛਮ। ਕੁਝ ਕੁ ਸਮੇਂ ਲਈ ਹੋ ਸਕਦਾ ਦੱਖਣ ਤੋਂ ਪੱਛਮ ਹਵਾਵਾਂ ਦੀ ਵਾਪਸੀ ਹੋ ਸਕਦੀ, ਜ਼ਿਆਦਾਤਰ ਹਵਾਵਾਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਵਗਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਟੈਂਪਰੇਚਰ ਦੀ ਗੱਲ ਕਰੀਏ, ਦਿਨ ਤੇ ਰਾਤ ਦੇ ਕੋਈ ਜ਼ਿਆਦਾ ਇਸ ਵਿੱਚ ਬਦਲਾਅ ਵੇਖਣ ਨੂੰ ਨਹੀਂ ਮਿਲੇਗਾ। ਟੈਂਪਰੇਚਰ ਦਿਨ ਦੇ ਹੋਣਗੇ ਉਨੱਤੀ, ਤੀਹ ਜਾਂ ਅਠਾਈ, ਉਨੱਤੀ ਤੋਂ ਲੈ ਕੇ ਤੀਹ, ਇਕੱਤੀ ਜਾਂ ਬੱਤੀ ਡਿਗਰੀ ਤੱਕ ਰਹਿਣ ਦੇ ਆਸਾਰ। ਜ਼ਿਆਦਾਤਰ ਸਤਾਈ ਜਾਂ ਅਠਾਈ, ਉਨੱਤੀ ਇੱਥੇ ਜਿਹੜੇ ਦਰਜ ਕੀਤੇ ਜਾ ਸਕਦੇ ਬਹੁਤੇ ਖੇਤਰਾਂ, ਮਾਝਾ, ਦੁਆਬਾ, ਪੂਰਬੀ ਖੇਤਰਾਂ ਵਿੱਚ, ਦੱਖਣੀ ਜਿਹੜੇ ਹਰਿਆਣਾ ਦੇ ਨਾਲ ਲੱਗਦੇ ਜਾਂ ਰਾਜਸਥਾਨ ਦੇ ਨਾਲ ਲੱਗਦੇ ਖੇਤਰ, ਇੱਥੇ ਹੋ ਸਕਦਾ ਇਕੱਤੀ ਜਾਂ ਬੱਤੀ ਡਿਗਰੀ ਤੱਕ ਜਾ ਸਕਦੇ ਨੇ ਦਿਨ ਦੇ ਟੈਂਪਰੇਚਰ। ਤੇ ਰਾਤ ਦੇ ਟੈਂਪਰੇਚਰ ਯਾਨੀ ਕਿ ਠੰਡੀਆਂ ਰਾਤਾਂ ਹੌਲੀ ਹੌਲੀ ਠੰਡ ਹੌਲੀ ਹੌਲੀ ਵਧਣਾ ਸ਼ੁਰੂ ਹੋ ਜਾਏਗੀ। ਦੀਵਾਲੀ ਦੇ ਆਸ-ਪਾਸ ਕਾਫੀ ਇਹ ਠੰਡ ਵਿੱਚ ਵਾਧਾ ਹੋਣ ਦੇ ਆਸਾਰ ਨੇ, ਦਿਨ ਤੇ ਰਾਤਾਂ ਵਿੱਚ ਕਾਫੀ ਇਹ ਠੰਡ ਬਰਕਰਾਰ ਰਹਿ ਸਕਦੀ। ਤੇ ਹੁਣ ਆਪਾਂ ਗੱਲ ਕਰੀਏ ਰਾਤ ਦੇ ਟੈਂਪਰੇਚਰ ਦੀ, ਤਾਂ ਰਾਤ ਦੇ ਟੈਂਪਰੇਚਰ ਹੋਣਗੇ ਆਪਣੇ ਸਤਾਰਾਂ ਅਠਾਰਾਂ ਤੋਂ ਲੈ ਕੇ ਉੱਨੀ ਜਾਂ ਵੀਹ, ਕਿਤੇ ਕਿਤੇ ਹੋ ਸਕਦਾ ਇੱਕੀ ਬਾਈ ਡਿਗਰੀ ਤੱਕ ਜਾ ਸਕਦੇ, ਜ਼ਿਆਦਾਤਰ ਅਠਾਰਾਂ, ਉੱਨੀ, ਵੀਹ ਇੱਥੇ ਰਹਿਣ ਦੇ ਆਸਾਰ ਨੇ। ਉੱਤਰ ਆਪਾਂ ਗੱਲ ਕਰੀਏ ਮਾਝਾ ਦੁਆਬਾ ਦੇ ਖੇਤਰਾਂ ਵਿੱਚ ਟੈਂਪਰੇਚਰ ਵਿੱਚ ਗਿਰਾਵਟ ਥੋੜ੍ਹੀ ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਤੱਕ ਰਹਿ ਸਕਦੇ। ਜਿਹੜੇ ਦੱਖਣ ਪੱਛਮੀ ਇਲਾਕੇ ਹੋ ਗਏ ਆਪਣੇ ਰਾਜਸਥਾਨ ਜਾਂ ਹਰਿਆਣਾ ਦੇ ਨਾਲ ਲੱਗਦੇ ਖੇਤਰ, ਇੱਥੇ ਕੁਝ ਖੇਤਰ ਅਠਾਰਾਂ, ਉੱਨੀ, ਵੀਹ, ਇੱਕੀ ਤੱਕ ਰਹਿ ਸਕਦੇ ਨੇ। ਬਾਕੀ ਆਪਾਂ ਗੱਲ ਕਰੀਏ ਇਸ ਆਪਣਾ ਦੀਵਾਲੀ ਦੇ ਆਸ-ਪਾਸ ਕੋਈ ਸਿਸਟਮ ਇੱਕ ਨਿੱਕਾ ਜਿਹਾ ਸਿਸਟਮ ਉਹਦਾ ਦਿਖਾਈ ਦੇ ਰਿਹਾ, ਪੱਛਮੀ ਸਿਸਟਮ ਦੱਖਣ ਤੋਂ ਪੱਛਮ ਵੱਲ ਹਵਾਵਾਂ ਵਗਣਗੀਆਂ, ਜਿਸ ਕਰਕੇ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਹੈਗੇ ਨੇ ਦੀਵਾਲੀ ਦੇ ਆਸ-ਪਾਸ ਬਾਈ, ਤੇਈ ਜਾਂ ਚੌਵੀ, ਪੱਚੀ ਅਕਤੂਬਰ ਦੇ ਆਸ-ਪਾਸ ਇੱਕ ਜਿਹੜਾ ਸਿਸਟਮ ਹਲਕਾ ਜਿਹਾ ਸਿਸਟਮ ਥੋੜ੍ਹੇ ਬਹੁਤੇ ਖੇਤਰਾਂ ਪ੍ਰਭਾਵਿਤ ਕਰ ਸਕਦਾ। ਹੁਣ ਤੇ ਜੋ ਵੀ ਸੈਟਲਾਈਟ ਤਸਵੀਰਾਂ, ਰਡਾਰ ਸਿਸਟਮ ਕਹਿ ਰਹੇ ਨੇ। ਤਾਂ ਉਸ ਤੋਂ ਬਾਅਦ ਪੱਚੀ ਤੋਂ ਲੈ ਕੇ ਤੀਹ ਅਕਤੂਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ, ਯਾਨੀ ਕਿ ਵੀਹ ਤੋਂ ਲੈ ਕੇ ਤੀਹ ਅਕਤੂਬਰ ਦੇ ਦਰਮਿਆਨ ਇੱਕ ਅੱਧੀ ਵਾਰ ਸਿਸਟਮ ਆ ਸਕਦਾ ਜੋ ਕਿ ਥੋੜ੍ਹੇ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ। ਹੁੰਦੀਆਂ ਜੋ ਵੀ ਸੈਟਲਾਈਟ ਤਸਵੀਰਾਂ ਨੇ ਤੇ ਇਸ ਵਿੱਚ ਹੋਰ ਵੀ ਕਾਫੀ ਬਦਲਾਅ ਵੇਖਣ ਨੂੰ ਮਿਲਣਗੇ। ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।